ਹਾਂਜੀ ਦੋਸਤੋ, ਜਿਹੜੀ ਆਪਾਂ ਮੁਹਿੰਮ ਚਲਾਈ ਆ ਕਿ ਪੰਜਾਹ ਪਲੱਸ ਵਾਲਿਆਂ ਨੂੰ ਦੁਬਾਰਾ ਆਪਾਂ ਜਵਾਨ ਕਰਨਾ, ਫਿੱਟ ਕਰਨਾ, ਬਿਮਾਰੀਆਂ ਤੋਂ ਦੂਰ ਕਰਨਾ ਉਹਨਾਂ ਨੂੰ ਤੇ ਲੰਬੀ ਉਮਰ ਵਧਾਉਣੀ ਆ ਉਹਨਾਂ ਦੀ, ਉਹਦੇ ਵਿੱਚ ਆਪਾਂ ਨੂੰ ਕਾਮਯਾਬੀ ਮਿਲਣੀ ਸ਼ੁਰੂ ਹੋ ਗਈ ਆ। ਕੁਝ ਇੱਕ ਦੋ ਮੈਂਬਰ ਸੀਗੇ ਜਿਨ੍ਹਾਂ ਨੂੰ ਮੈਂ ਕੱਲ ਕਿਹਾ ਸੀ ਕਿ ਜਿਨ੍ਹਾਂ ਨੇ ਕਿਹਾ ਸੀ ਕਿ ਅਸੀਂ ਉਸ ਟਾਈਮ ਤਾਂ ਆਪਣੇ ਪੋਤਿਆਂ ਨੂੰ ਸਕੂਲ ਛੱਡਣ ਜਾਂਦੇ ਆ, ਇੱਕ ਨੇ ਕਿਹਾ ਸੀ ਕਿ ਮੈਂ ਦੁਕਾਨ ਤੇ ਜਾਣਾ ਹੁੰਦਾ। ਸੋ ਉਹਨਾਂ ਨੇ ਹੀ ਅੱਜ ਸਭ ਤੋਂ ਪਹਿਲਾਂ ਆਪਣੀ ਗਰੁੱਪ ਜੁਆਇਨ ਕੀਤਾ। ਇਹ ਇੱਕ ਮਿਹਣਾ ਹੁੰਦਾ। ਕਿਸੇ ਟਾਈਮ ਮੈਨੂੰ ਵੀ ਕਿਸੇ ਨੇ ਮਿਹਣਾ ਮਾਰਿਆ ਸੀ, ਜਦੋਂ ਮੈਂ ਜਿੰਮ ਦੇ ਵਿੱਚ ਐਕਸਰਸਾਈਜ਼ ਲਾਉਂਦਾ ਸੀ ਤਾਂ ਮੈਨੂੰ ਕਿਹਾ ਸੀ ਕਿ ਇਹ ਬੁੱਢਾ ਕੀ ਪੰਗੇ ਲੈਂਦਾ, ਇਹਨੇ ਲੱਤਾਂ ਬਾਹਾਂ ਤੜਵਾ ਲੈਣੀਆਂ। ਉਸ ਟਾਈਮ ਮੈਨੂੰ ਵੀ ਬੁਰਾ ਲੱਗਿਆ ਸੀ, ਲੇਕਿਨ ਮੈਂ ਉਹਨੂੰ ਚੈਲੰਜ ਸਮਝਿਆ ਸੀ। ਜੇਕਰ ਮੈਂ ਉਹਨੂੰ ਚੈਲੰਜ ਮੰਨਿਆ ਤਾਂ ਮੈਂ ਦੋ ਵਾਰ ਬਾਡੀ ਬਿਲਡਿੰਗ 'ਚ ਵਰਲਡ ਚੈਂਪੀਅਨ ਬਣਿਆ, ਦੋ ਵਾਰ ਮੈਂ ਪਾਵਰ ਲਿਫਟਿੰਗ ਦੇ ਵਿੱਚ ਵੀ ਵਰਲਡ ਚੈਂਪੀਅਨ ਬਣਿਆ। ਹਮੇਸ਼ਾ ਜਿਵੇਂ ਕਹਿੰਦੇ ਆ ਕਿ ਕੁੱਬੇ ਦੇ ਵੱਜੀ ਲੱਤ, ਕੁੱਬੇ ਦਾ ਕੁੱਬ ਨਿਕਲਿਆ, ਇੱਕ ਕਹਾਵਤ ਆ। ਜਿੰਨਾ ਚਿਰ ਸਾਨੂੰ ਮਿਹਣਾ ਨਹੀਂ ਵੱਜਦਾ, ਉਨਾ ਚਿਰ ਅਸੀਂ ਨਹੀਂ ਲਾਈਨ ਤੇ ਆਉਂਦੇ। ਮਿਹਣਾ ਮਾਰਨਾ ਵੀ ਬਹੁਤ ਜ਼ਰੂਰੀ ਆ। ਮੇਰੀ ਇਹ ਕੋਸ਼ਿਸ਼ ਆ ਕਿ ਜਿਹੜੇ ਆਪਣੇ ਆਪ ਨੂੰ ਹਾਰ ਮੰਨ ਬੈਠੇ ਆ, ਜਿਹੜੇ ਕਹਿੰਦੇ ਆ ਕਿ ਹੁਣ ਤਾਂ ਬੁਢਾਪਾ ਆ ਗਿਆ, ਹੁਣ ਨਹੀਂ ਕੁਛ ਹੋਣਾ, ਹੁਣ ਤਾਂ ਅਗਲੀ ਉਮਰ 'ਚ ਹੀ ਦੇਖਾਂਗੇ, ਉਹ ਆਪਣੇ ਆਪ ਨੂੰ ਮਰਿਆ ਹੋਇਆ ਐਕਸੈਪਟ ਕਰ ਲੈਂਦੇ ਆ। ਮੈਂ ਉਹਨਾਂ ਨੂੰ ਜਗਾਉਣਾ ਚਾਹੁੰਦਾ ਔਰ ਜਗਾ ਕੇ ਤੁਹਾਡੇ ਸਾਹਮਣੇ ਫਿੱਟ ਕਰਕੇ ਵੀ ਦਿਖਾਊਂਗਾ। ਸੋ ਜਿਨ੍ਹਾਂ ਨੇ ਅੱਜ ਗਰੁੱਪ ਜੁਆਇਨ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸ਼ੁੱਕਰਵਾਰ ਨੂੰ ਅਸੀਂ ਕਲਾਸਾਂ ਸ਼ੁਰੂ ਕਰਨ ਲੱਗੇ ਹਾਂ। ਸਵੇਰੇ ਛੇ ਤੋਂ ਸੱਤ ਕਲਾਸ ਹੋਊਗੀ ਇੱਕ ਘੰਟੇ ਦੀ। ਵੀਡੀਓ ਕਾਲ ਤੇ ਘਰੇ ਹੀ ਟ੍ਰੇਨਿੰਗ ਆਪਣੀ ਲੈ ਸਕਦੇ ਆ ਤੁਸੀਂ, ਆਪਣੇ ਘਰ ਦੇ ਵਿੱਚ ਹੀ ਟ੍ਰੇਨਿੰਗ ਲੈਣੀ ਆ। ਜਿੰਨੇ ਵੀ ਤੁਹਾਡੇ ਗਿੱਟੇ ਗੋਡੇ ਜਾਮ ਹੋਏ ਆ, ਸਾਰੇ ਆਪਾਂ ਰੇਲ ਵਾਂਗੂ ਚੱਲਣ ਲਾ ਦੇਣੇ ਆ। ਗਿੱਟਿਆਂ ਗੋਡਿਆਂ ਦਾ ਦਰਦ ਸਾਰਾ ਭਜਾ ਦੇਣਾ। ਮੇਰੀ ਕੋਸ਼ਿਸ਼ ਹੋਊਗੀ, ਰਸਤਾ ਮੈਂ ਦਿਖਾਉਣਾ, ਮਿਹਨਤ ਤੁਸੀਂ ਕਰਨੀ ਆ ਤੇ ਫਲ ਦੇਣਾ ਸਾਨੂੰ ਪਰਮਾਤਮਾ ਨੇ। ਸੋ ਫੇਰ ਦੁਬਾਰਾ ਉਹਨਾਂ ਮੈਂਬਰਾਂ ਦਾ ਧੰਨਵਾਦ ਜਿਨ੍ਹਾਂ ਨੇ ਕੱਲ ਮੇਰੇ ਮਿਹਣੇ ਸੁਣ ਕੇ ਅੱਜ ਆਪਣਾ ਗਰੁੱਪ ਜੁਆਇਨ ਕੀਤਾ, ਲੇਕਿਨ ਮੇਰੀ ਇਹ ਕੋਸ਼ਿਸ਼ ਜ਼ਰੂਰ ਰੰਗ ਲਿਆਈ। ਸੋ ਹੋਰ ਵੀ ਤੁਸੀਂ ਹਿੰਮਤ ਕਰੋ, ਗਰੁੱਪ ਜੁਆਇਨ ਕਰੋ। ਮੇਰਾ WhatsApp number ਉੱਪਰ ਮੈਂ ਦੇ ਰਿਹਾ ਤੇ ਮੈਨੂੰ WhatsApp ਤੇ ਮੈਸੇਜ ਪਾਓ ਤੇ ਜਲਦੀ ਗਰੁੱਪ ਜੁਆਇਨ ਕਰੋ। ਆਪਾਂ ਅੱਜ ਦੀ ਯੂਥ ਨੂੰ ਦਿਖਾ ਦਈਏ ਕਿ ਸਾਡੀਆਂ ਵੀ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ। ਜੇਕਰ ਮੇਰੇ ਵਿਚਾਰ ਵਧੀਆ ਲੱਗੇ, ਇਹਨੂੰ ਸ਼ੇਅਰ ਜ਼ਰੂਰ ਕਰੋ ਤਾਂ ਕਿ ਉਹਨਾਂ ਪੰਜਾਹ ਪਲੱਸ ਵਾਲਿਆਂ ਤੱਕ ਪਹੁੰਚੇ ਜੋ ਹੌਸਲਾ ਹਾਰ ਕੇ ਮੰਜਿਆਂ ਤੇ ਡਿੱਗਣ ਲਈ ਤਿਆਰ ਹੋਏ ਬੈਠੇ ਆ। ਆਪਾਂ ਉਹਨਾਂ ਨੂੰ ਉੱਥੋਂ ਚੱਕ ਕੇ ਗਰਾਊਂਡਾਂ 'ਚ ਲੈ ਕੇ ਆਈਏ, ਜਿੰਮਾਂ 'ਚ ਲੈ ਕੇ ਆਈਏ। ਸੋ ਸਾਰਿਆਂ ਦਾ ਧੰਨਵਾਦ ਜੀ।